ਚਾਰੇ ਪਾਸੇ ਵੇਖ ਲੈਂਦਾ ਹੈ। ਖਾਲਸੇ ਨੇ ਮੌਤ ਨੂੰ ਖਡਾਵੀ ਪਤਾ ਕਿਉਂ ਕਿਹਾ ਹੈ? ਕਿਉਂਕਿ ਇਹਦੇ ਅੰਦਰ ਆਬੇ ਹਯਾਤ ਗਿਆ ਹੈ। ਗੁਰੂ ਕਲਗੀਧਰ ਦੀ ਰਹਿਮਤ ਬਰਸਦੀ ਹੈ। ਮਹਾਰਾਜ ਨੇ ਪਹਿਲਾਂ ਹੀ ਮਰਨ ਤੋਂ ਗੱਲ ਸ਼ੁਰੂ ਕੀਤੀ ਹੈ ਤੇ ਮਰਨ ਤੇ ਫਿਰ ਖਤਮ ਹੁੰਦੀ ਹੈ। ਤੇ ਖਾਲਸਾ ਮੌਤ ਨੂੰ ਖਡਾਵੀ ਜਾਣ ਕੇ, ਖਾਲਸਾ ਬੈਠਾ ਰੋਹ ਦੇ ਵਿੱਚ ਆਣ ਕੇ, ਖਾਲਸੇ ਨੇ ਹੁਣ ਗੁਰਮਤਾ ਪਕਾ ਲਿਆ। ਇਹਨੇ ਕਿਹਾ, ਸਿੰਘੋ, ਹੁਣ ਵੈਰੀ ਦਾ ਆਹੂ ਲਾਹ ਦਿਓ, ਵੈਰੀ ਦਾ ਮਲੀਆ ਮੇਟ ਕਰ ਦਿਓ। ਖਾਲਸੇ ਨੇ ਲਿਆ ਅਵਤਾਰ ਖੰਡੇ ਧਾਰ ਵਿੱਚੋਂ। ਖੇਡ ਖੇਡ ਤੇਗਾਂ ਨਾਲ ਜਵਾਨ ਹੋਇਆ ਖਾਲਸਾ, ਤੀਰਾਂ ਨਾਲ ਜਰਾਨੇ, ਕੀਲ ਭੱਥਿਆਂ 'ਚ ਨਾਗ ਪਾਏ, ਆ ਗੁਰੂ ਦਰ ਝੁਕ ਕੇ ਕਮਾਨ ਹੋਇਆ ਖਾਲਸਾ। ਤੇਰੇ ਦਰਬਾਰ ਵਿੱਚ ਭੇਟਾ ਦੇ ਕੇ ਸੀਸ ਵਾਲੀ, ਲੋਕ ਪਰਲੋਕ ਪ੍ਰਵਾਨ ਹੋਇਆ ਖਾਲਸਾ। ਛਪੇ ਨਾ ਛਪਾਇਆਂ ਲੱਖਾਂ ਵਿੱਚ ਕੁਲਵੰਤ ਸਿੰਘਾ, ਵੱਖਰੀ ਨੁਹਾਰ ਦੀ ਪਛਾਣ ਹੋਇਆ ਖਾਲਸਾ। ਖਾਲਸਾ ਕਿਸੇ ਤੇ ਵਾਧਾ ਨਹੀਂ ਕਰਦਾ। ਸਿੱਖ ਕੌਮ ਮਰਜੀਵੜੇ ਯੋਧਿਆਂ ਦੀ, ਇਹਦੇ ਤੌਰ ਕੁਝ ਵੱਖਰੇ ਢੰਗ ਦੇ ਨੇ। ਕੋਈ ਭੀਖ ਮੰਗੇ ਰੱਬ ਤੋਂ ਜ਼ਿੰਦਗੀ ਦੀ, ਜੂੰਝ ਮਰਨ ਦਾ ਵਰ ਇਹ ਮੰਗਦੇ ਨੇ। ਅਣਖ ਇਹਨਾਂ ਦੀ ਜਿਹੜੇ ਵੰਗਾਰਦੇ ਨੇ, ਉਹਨੂੰ ਡੰਗ ਦੇ ਵਾਂਗ ਭੁਜੰਗਦੇ ਨੇ। ਉਹ ਵੈਰੀ ਤਾਈਂ ਵਿਖਾਉਂਦੇ ਫਿਰ ਦਿਨੇ ਤਾਰੇ, ਜਦੋਂ ਜੂੰਝ ਦੇ ਵਿੱਚ ਜਾ ਜੰਗਦੇ ਨੇ। ਜਦੋਂ ਅਣਖੀ ਨੂੰ ਕਦੇ ਵੰਗਾਰ ਪੈ ਜਾਏ, ਸੀਸ ਦੇਣੋਂ ਨਾ ਜਰਾ ਵੀ ਸੰਗਦੇ ਨੇ। ਇਹ ਸੰਤ ਸਿਪਾਹੀ ਨਿਰਦੋਸ਼ ਸੂਰੇ ਰੱਤੇ ਹੋਏ ਵਿੱਚ ਨਾਮ ਦੇ ਰੰਗਦੇ ਨੇ। ਹੁਣ ਨਾਮ ਦੇ ਵਿੱਚ ਰਤੜੀਆਂ ਰੂਹਾਂ ਐਨ ਤਿਆਰ ਬਰ ਤਿਆਰ ਹੋਈਆਂ। ਤੇ ਪਿਆਰੇ ਖਾਲਸਾ ਜੀ, ਇਹਨਾਂ ਨੇ ਪੜ੍ਹਿਆ, जब से हमने सुना है मरने में जिंदगी है, सिर पर कफन बांध के कातिल को ढूंढते हैं। ਸਿੰਘਾਂ ਨੇ ਫਿਰ ਪਿਆਰੇ ਖਾਲਸਾ ਜੀ ਪੜ੍ਹਿਆ ਗਗਨ ਦਮਾਮਾ, ਬਾਝਿਓ ਪਰਿਓ ਨਿਸ਼ਾਨੇ ਘਾਓ, ਖੇਤ ਚੋਂ ਮਾਂਡਿਓ ਸੂਰਮਾ, ਆਪ ਜੂਝਨ ਕੋ ਦਾਓ। ਸਿੰਘਾਂ ਛੱਡੇ ਜੈਕਾਰੇ, ਮਾਰ ਕੇ ਲਲਕਾਰੇ, ਇੱਕ ਲੱਖੂ ਤੇ ਕਹਿਰੀ ਹੱਲਾ ਹੇ ਐਉਂ।
ਸਿੰਘ ਸੂਰਮੇ ਹੋ
ਆਜ਼ਾਦ ਹੋ।
ਨੇਤਰ ਲਾਲ ਸੀ,
ਵੱਖਰਾ ਜਲਾਲ ਸੀ,
ਜੋਸ਼ ਦੇ ਨਾਲ ਸੀ, ਆ ਬੋਲੇ ਗੱਜ ਕੇ।
ਸਿੰਘ ਸੂਰਮੇ ਜੈਕਾਰੇ ਬੋਲਦੇ। ਲੱਗੇ ਜੂਝਣ ਮੈਦਾਨ
ਵਿੱਚ ਆ,
ਅੱਗੋਂ ਮੁਗਲਾਂ ਲਗਾਏ ਨਾਰੇ ਅਲੀ ਦੇ। ਅੱਗੋਂ ਮੁਗਲਾਂ
ਲਗਾਏ ਨਾਰੇ ਅਲੀ ਦੇ।
ਦਿੱਤੇ ਅੰਬਰ ਪਤਾਲ
ਕੰਬਾ।
ਪੈ ਗਏ ਟੁੱਟ ਕੇ ਹੋ ਮੇਰੀ ਦਾਦ ਓਏ, ਪੈ ਗਏ ਟੁੱਟ ਕੇ ਦੋ ਪਾਸਿਆਂ ਮਾਰੂ ਜੰਗ ਵਾਲੇ ਬਿਗਲ ਵਜਾ।
ਤੋਂ ਸੂਰਮੇ।
ਤੀਰ ਸ਼ੂਕਦੇ ਹਨੇਰੀ ਦੇ
ਤੂਫਾਨ ਜਿਉਂ, ਤੂਫਾਨ ਜਿਉਂ।
ਸ਼ੂਕਦੇ ਹਨੇਰੀ ਦੇ ਔਰ ਕਈਆਂ ਦੇ ਸੱਥਰ ਵਿਛਾ। ਜਿਵੇਂ ਬੱਦਲਾਂ 'ਚ ਬਿਜਲੀ
ਚਮਕ ਕੇ,
ਬੱਦਲਾਂ 'ਚ ਬਿਜਲੀ ਓ ਤੇਗਾਂ ਢਾਲਾਂ ਦੀਆਂ ਗਰਜ ਸੁਣਾ।
ਚਮਕ ਕੇ,
ਹੁੰਦੀ ਸੂਰਮੇ ਦੀ ਬਾਜੀ
ਨਾਲ ਸੀਸ ਦੇ,
ਸੂਰਮੇ ਦੀ ਬਾਜੀ ਨਾਲ ਆ ਲੱਦ ਭਾਣੀਆਂ ਜੋ ਲਈਆਂ ਭੁਗਤਾ, ਯਾਦ ਰਹਿੰਦੀਆਂ ਰਹਿੰਦੀਆਂ ਜੱਸਾ ਸਿੰਘਾ ਤੇਰੀਆਂ, ਹਾਂ ਜੀ ਹਾਂ, ਵਾਰਾਂ ਤੁਰੀਆਂ ਜਾਂ।
ਸੀਸ ਦੇ।
ਉੱਥੇ ਆਪੋ ਵਿੱਚ ਦੀ ਖਹਿ ਪਈਆਂ ਖੂਨੀ ਤਲਵਾਰਾਂ, ਉਹ ਪੈ ਗਏ ਭੁੱਖੇ ਸ਼ੇਰ ਜੋ ਦਿਲ ਖਾ ਕੇ ਖਾਰਾਂ। ਰਣ ਅੱਖਾਂ ਲੰਬਾਂ ਕੱਢੀਆਂ ਜੋ ਭਖਣ ਅੰਗਿਆਰਾਂ, ਢਾਲਾਂ ਤੇ ਤੇਗ ਖੜਕਦੀ ਜੋ ਗੂੜ੍ਹੇ ਯਾਰਾਂ। ਉਹਨਾਂ ਦੀ ਹੁਸਨ ਜਵਾਨੀ ਵੇਖ ਕੇ ਸਹਿਮੀਆਂ ਮੁਟਿਆਰਾਂ, ਕਈਆਂ ਨੇ ਹੱਸ ਕੇ ਮੌਤ ਵਿਆਹ ਲਈ, ਨਾ ਮੰਨੀਆਂ ਹਾਰਾਂ। ਜੱਗ ਸਦਾ ਗਾਊਗਾ ਅਣਖੀਆ ਮਰਦਾਂ ਦੀਆਂ ਵਾਰਾਂ। ਉਹ ਧਰਮੀ ਬੰਦੇ ਧਰਮ ਤੋਂ ਜਿੰਦ ਘੋਲ ਕਮਾਉਂਦੇ, ਮੌਤ ਨੂੰ ਲਾੜੀ ਸਮਝ ਕੇ ਚਾਅ ਨਾਲ ਵਿਆਹੁੰਦੇ। ਅਣਖ ਤਸੀਹੇ ਸਹਿੰਦਿਆਂ ਨਹੀਂ ਚਿੱਤ ਡਲਾਉਂਦੇ, ਹੱਸ ਹੱਸ ਪਾਉਣ ਸ਼ਹੀਦੀਆਂ ਕਦੇ ਨਹੀਂ ਘਬਰਾਉਂਦੇ। ਉਹ ਭਾਣਾ ਮਿੱਠਾ ਮੰਨ ਕੇ ਉਹਦਾ ਸ਼ੁਕਰ ਮਨਾਉਂਦੇ, ਮਸਤੀ ਦੇ ਵਿੱਚ ਝੂਮ ਝੂਮ ਗੁਰਬਾਣੀ ਗਾਉਂਦੇ। ਆਉਣ ਵਾਲੀਆਂ ਪੀੜ੍ਹੀਆਂ ਲਈ ਪੂਰਨੇ ਪਾਉਂਦੇ, ਉਹਨਾਂ ਦੇ ਪ੍ਰਸੰਗ ਕਈ ਨਿਰਦੋਸ਼ ਸੁਣਾਉਂਦੇ। ਸੀਤਲ ਸਾਹਿਬ ਕਹਿੰਦੇ ਨੇ, ਆਉਣਾ ਸਫਲ ਉਹਨਾਂ ਦਾ ਦੁਨੀਆ ਦੇ ਵਿੱਚ ਸੀਤਲਾ, ਉਹ ਜਿਹੜੇ ਤੁਰ ਗਏ ਇੱਥੋਂ ਆਪਣਾ ਜਨਮ ਸਵਾਰ ਕੇ। ਹੁੰਦਾ ਮਾਣ ਕੌਮ ਤੇ ਦੇਸ਼ ਨੂੰ, ਜਿਉਂਦੇ ਵਤਨ ਲਈ ਜੋ ਆਪਣਾ ਦਿਲ ਵਿੱਚ ਧਾਰ ਕੇ। ਉਹ ਪੈ ਜੇ ਲੋੜ ਸਿਰਾਂ ਦੀ ਜਿੱਥੇ ਅਣਖੀ ਅਣਖ ਲਈ, ਹੱਥੀਂ ਭੇਟਾ ਧਰਦੇ ਆਪਣਾ ਸੀਸ ਉਤਾਰ ਕੇ। ਦੁਨੀਆ ਅੰਦਰ ਉਹ ਪਰਵਾਨੇ ਪੂਜੇ ਜਾਂਦੇ ਨੇ, ਹੱਥੀਂ ਆਪ ਜਗਾਉਂਦੇ ਜੋਤਾਂ ਸੋਚ ਵਿਚਾਰ ਕੇ, ਹੱਥੀਂ ਆਪ ਜਗਾਉਂਦੇ ਜੋਤਾਂ ਸੋਚ ਵਿਚਾਰ ਕੇ। ਇਹ ਸੀ ਉਹਨਾਂ ਮਰਦਾਂ ਦੀ ਦਾਸਤਾਨ, ਜਿਨ੍ਹਾਂ ਮਰਦਾਂ ਨੇ ਹਿੱਕ ਵਿੱਚ ਖਾਧੀਆਂ ਤੇ ਹਿੱਕ ਵਿੱਚ ਮਾਰੀਆਂ। ਫਿਰ ਲੱਖੂ ਘੋੜੇ ਓਹਲੇ ਲੁਕਿਆ, ਸਰਦਾਰ ਸੁੱਖਾ ਸਿੰਘ ਦੀ ਇਧਰ ਤੋਪ।